ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਆਪਾਂ ਅੱਜ ਲੈ ਕੇ ਆਏ ਹਾਂ ਜੀ ਇੱਕ ਵੀਡੀਓ ਰੋਜ਼ ਫਲਾਵਰ ਦੀ, ਜਿਹਦੇ ਵਿੱਚ ਆਪਾਂ ਦੱਸਾਂਗੇ ਜੀ ਇਸ ਨੂੰ ਪ੍ਰੋਪਰ ਰਾਊਂਡ ਸ਼ੇਪ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਤਾਂ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਇੱਕ ਸਰਕਲ ਬਣਾਇਆ ਹੋਇਆ ਤੇ ਆਪਾਂ ਜਿਹੜਾ ਹੈਗਾ ਸੈਂਟਰ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਦੋ ਆਪਾਂ ਲਾਈਨਸ ਡਰੋ ਕੀਤੀਆਂ ਹੋਈਆਂ, ਠੀਕ ਹੈ। ਤਾਂ ਇਸ ਨੂੰ ਆਪਾਂ ਪਹਿਲਾਂ ਇੱਕ ਲਾਈਨ ਬਣਾਵਾਂਗੇ ਬੁਲੀਅਨ ਦੇ ਨਾਲ, ਠੀਕ ਹੈ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਤਾਂ ਆਪਾਂ ਦੋ ਜਿਹੜੀਆਂ ਹੈਗੀਆਂ ਲਾਈਨਸ ਪਹਿਲਾਂ ਇੱਕੋ ਡਿਸਟੈਂਸ ਦੇ ਵਿੱਚ, ਠੀਕ ਹੈ, ਇੱਕੋ ਜਿਹੇ ਕੱਪੜੇ 'ਤੇ ਬਣਾਉਣੀ ਹੈ। ਜਿਵੇਂ ਕਿ ਆਪਾਂ ਸੂਈ ਦੇ ਨਾਲ ਇੱਧਰੋਂ ਕੱਪੜਾ ਚੱਕਿਆ ਹੋਇਆ, ਜਿੰਨਾ ਕੱਪੜਾ ਚੱਕਿਆ ਓਨਾ ਹੀ ਦੂਸਰੀ ਲਾਈਨ ਬਣਾਉਣ ਵੇਲੇ ਆਪਾਂ ਚੱਕਣਾ ਆ ਅਤੇ ਸੇਮ ਹੀ ਆਪਾਂ ਉੱਪਰ ਲਪੇਟਣਾ, ਠੀਕ ਹੈ। ਇਹ ਆਪਾਂ 10 ਤੋਂ, ਠੀਕ ਹੈ, 12 ਵਾਰ ਆਪਾਂ ਲਪੇਟ ਕੇ ਸੂਈ ਦੇ ਉੱਪਰ ਇੱਕ ਸਟਿਚ ਆਪਾਂ ਬਣਾ ਸਕਦੇ ਹਾਂ। ਇਸ ਦੇ ਨਾਲ ਆਪਣੀ ਜਿਹੜੀ ਹੈਗੀ ਆ ਵਧੀਆ ਸ਼ੇਪ ਬਣੇਗੀ। ਸੇਮ ਹੀ ਆਪਾਂ, ਠੀਕ ਹੈ, ਸਾਹਮਣੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਤਾਂ ਉੱਥੇ ਆਪਾਂ ਇੱਕ ਲਾਈਨ ਬਣਾ ਲੈਣੀ ਹੈ ਇਸ ਤਰੀਕੇ ਨਾਲ, ਠੀਕ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜਾ ਬਿਲਕੁਲ ਹੀ ਪਹਿਲੇ ਟਾਂਕੇ ਦੇ ਜਿੰਨਾ ਹੀ ਕੱਪੜਾ ਜਿਹੜਾ ਸੂਈ ਦੇ ਉੱਪਰ ਚੱਕਿਆ, ਤਾਂ ਤੁਸੀਂ ਵੀ ਇਸੇ ਤਰੀਕੇ ਨਾਲ ਹੀ ਬਣਾਉਣਾ, ਠੀਕ ਹੈ ਜੀ। ਇੱਦਾਂ ਇਹ ਆਪਣੇ ਇਕੁਅਲ, ਠੀਕ ਹੈ, ਦੋ ਲਾਈਨਸ ਬਣ ਗਈਆਂ, ਠੀਕ ਹੈ। ਤਾਂ ਹੁਣ ਆਪਾਂ ਇਹਦੇ ਰਾਊਂਡ ਬਣਾਉਣਾ, ਠੀਕ ਹੈ। ਇਹ ਆਪਾਂ ਥੋੜ੍ਹਾ ਜਿਹਾ ਵੱਡਾ ਫਲਾਵਰ ਬਣਾਵਾਂਗੇ। ਸੋ ਪਹਿਲਾਂ ਆਪਾਂ ਜਿਹੜਾ ਹੈਗਾ 3 ਜਿਹੜੇ ਬੁਲੀਅਨ ਬਣਾਵਾਂਗੇ ਇਹਨਾਂ ਦੇ ਸਾਈਡ 'ਤੇ ਸਟਿਚ, ਠੀਕ ਹੈ। ਤਾਂ ਪਹਿਲਾਂ ਮੈਂ ਤੁਹਾਨੂੰ ਡਰੋ ਕਰਕੇ ਦੱਸ ਦਿੰਦੀ ਹਾਂ ਵੀ ਇਸ ਤਰੀਕੇ ਨਾਲ ਬਣੇਗਾ। ਦੇਖੋ, ਇੱਧਰੋਂ ਇੱਕ ਇੱਥੋਂ ਲੈ ਕੇ ਇੱਥੋਂ ਤੱਕ, ਠੀਕ ਹੈ, ਇੱਕ ਸਟਿਚ ਇੱਥੇ ਬਣੂਗਾ, then second stitch ਜਿਹੜਾ ਉਹਦੇ ਨਾਲ ਬਣਾਵਾਂਗੇ। ਪਹਿਲਾਂ ਹੁਣ ਆਪਾਂ ਇਸ ਸਟਿਚ ਨੂੰ ਆਪਾਂ ਕੰਪਲੀਟ ਕਰ ਲੈਂਦੇ ਹਾਂ, ਠੀਕ ਹੈ। ਇੱਥੋਂ ਦੇਖੋ, ਇੱਧਰੋਂ ਜਿਹੜੀ ਪਹਿਲਾਂ ਬਣੀ ਹੋਈ ਹੈ ਆਪਣੇ ਸਟਿਚ, ਉਹਦੇ ਬਿਲਕੁਲ ਅੱਧ ਤੋਂ ਥੋੜ੍ਹਾ ਜਿਹਾ ਉੱਪਰ ਤੋਂ ਆਪਾਂ ਇੱਕ ਸਟਿਚ ਲੈਣਾ ਅਤੇ ਦੂਸਰੀ ਸਾਈਡ ਦੇ ਕੋਰਨਰ 'ਤੇ, ਠੀਕ ਹੈ। ਇੱਦਾਂ ਕਰਕੇ ਇੱਕ ਆਪਣਾ ਸਟਿਚ ਬਣ ਜਾਏਗਾ। ਤਾਂ ਇਸ ਤਰੀਕੇ ਨਾਲ ਆਪਾਂ ਲਪੇਟ ਕੇ ਧਾਗੇ ਨੂੰ ਇਹਨੂੰ ਬਣਾ ਲੈਣਾ, ਠੀਕ ਹੈ। ਇੱਧਰ ਦੇਖੋ, ਰਾਊਂਡ ਸ਼ੇਪ ਬਣ ਗਈ, ਠੀਕ ਹੈ। ਹੁਣ ਇੱਥੋਂ ਹੀ ਆਪਾਂ ਨੀਚੇ ਸੂਈ ਚਲ ਗਈ, ਠੀਕ ਹੈ, ਤੇ ਨਾਲ ਹੀ ਆਪਾਂ ਦੂਸਰੀ ਸਾਈਡ ਤੋਂ ਥੋੜ੍ਹਾ ਜਿਹਾ ਨਾਲ ਕਰਕੇ ਪਹਿਲਾਂ ਆਪਾਂ ਇੱਥੇ ਡਰਾ ਕਰ ਲੈਂਦੇ ਹਾਂ। ਦੇਖੋ, ਇੱਕ ਇੱਥੇ ਬਣਾਉਣਾ, ਠੀਕ ਹੈ, then ਇੱਥੇ ਖਤਮ ਕਰਕੇ ਤੀਸਰਾ ਫਿਰ ਇੱਥੇ ਬਣਾਉਣਾ, ਠੀਕ ਹੈ। ਬਿਲਕੁਲ ਨਾਲ ਨਾਲ ਹੀ ਬਣਾਉਣਾ, ਤਾਂ ਇਸ ਤਰੀਕੇ ਨਾਲ ਆਪਣਾ ਰਾਊਂਡ ਬਣੇਗਾ, ਠੀਕ ਹੈ। ਇਹ ਇਸ ਜਗ੍ਹਾ ਤੋਂ ਆਪਾਂ ਦੇਖੋ, ਆਪਾਂ ਅੰਦਰਲੀ ਸਾਈਡ ਟੰਕੇ ਨੂੰ ਨੀਚੇ ਕੀਤਾ ਸੀ ਅਤੇ ਥੋੜ੍ਹਾ ਜਿਹਾ ਜਿਹੜਾ ਉਹ ਟਾਂਕੇ ਦੇ ਆਪਾਂ ਬਾਹਰੋਂ ਕੱਢ ਲੈਣਾ ਧਾਗੇ ਨੂੰ, ਤਾਂ ਇੱਥੋਂ ਆਹ ਦੇਖੋ ਇਹਨਾਂ ਦੋਨਾਂ ਦਾ ਸੈਂਟਰ ਬਣ ਗਿਆ। ਜਿਹੜਾ ਦੋਨਾਂ ਲਾਈਨ ਜਿਹੜੀਆਂ ਆਪਾਂ ਪਹਿਲਾਂ ਬਣਾਈਆਂ, ਇਹਨਾਂ ਦੇ ਬਿਲਕੁਲ ਸੈਂਟਰ ਦੇ ਕੋਲੋਂ ਹੀ ਆਪਾਂ ਨੈਕਸਟ ਟਾਂਕਾ ਜਿਹੜਾ ਉਹ ਉੱਥੋਂ ਤੱਕ ਲੈ ਕੇ ਜਾਣਾ। ਇੱਦਾਂ ਇਹਨੂੰ ਆਪਾਂ ਕੰਪਲੀਟ ਕਰ ਲਾਂਗੇ ਸੇਮ। ਵੀਡੀਓ ਅਗਰ ਤੁਹਾਨੂੰ ਪਸੰਦ ਆਏ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਇਸ ਤਰੀਕੇ ਨਾਲ ਇੱਕ ਟਾਂਕਾ ਹੋ ਗਿਆ, ਠੀਕ ਹੈ। Then ਇੱਥੋਂ ਹੀ ਆਪਾਂ ਹੁਣ ਇੱਧਰੋਂ ਇਹ ਮੇਰੇ ਕੋਲ ਸਟੈਂਡ ਦੇ ਉੱਪਰ ਲੱਗਿਆ ਹੋਇਆ, ਤਾਂ ਆਪਾਂ ਇਸ ਤਰੀਕੇ ਨਾਲ ਇੱਧਰੋਂ ਸਾਹਮਣੇ ਕੱਢ ਲਈ ਸੂਈ ਅਤੇ ਹੁਣ ਆਪਾਂ ਇੱਥੋਂ ਸਾਹਮਣੇ ਵਾਲਾ ਟਾਂਕਾ ਲੈ ਲਾਂਗੇ, ਠੀਕ ਹੈ। ਤੁਸੀਂ ਫਰੇਮ ਨੂੰ ਘੁਮਾ ਵੀ ਸਕਦੇ ਹੋ, ਘੁਮਾ ਕੇ ਤੁਸੀਂ ਇੱਧਰੋਂ ਹੀ ਸੇਮ ਟਾਂਕਾ ਚੱਕ ਸਕਦੇ ਹੋ ਜਿਵੇਂ ਆਪਾਂ ਪਹਿਲਾਂ ਵਾਲਾ ਚੱਕਿਆ, ਬਟ ਮੈਂ ਘੁਮਾਉਣ ਦੀ ਜਗ੍ਹਾ ਇੱਦਾਂ ਹੀ ਸੂਈ ਨੂੰ ਉੱਧਰ ਕੱਢ ਕੇ ਕਰ ਲਿਆ। ਮੇਨ ਮੋਟਿਵ ਕੀ ਹੈ, ਆਪਣਾ ਰਾਊਂਡ ਬਣੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਇੱਧਰ ਵੀ ਇੱਕ ਸਟਿਚ ਬਣ ਜੂਗਾ ਆਪਣਾ। ਇਸ ਤਰੀਕੇ ਨਾਲ ਬਣ ਗਿਆ, ਠੀਕ ਹੈ। ਹੁਣ ਆਪਾਂ ਇਹਦੇ ਉੱਪਰੋਂ ਦੀ ਜਿਹੜਾ ਥਰਡ ਸਰਕਲ ਬਣਾਉਣਾ, ਇਹ ਆਪਾਂ ਥੋੜ੍ਹਾ ਜਿਹਾ ਵੱਡਾ ਬਣਾਉਣਾ ਫਲਾਰ, ਠੀਕ ਹੈ, ਤਾਂ ਥਰਡ ਸਰਕਲ ਬਣਾਵਾਂਗੇ, ਠੀਕ ਹੈ। ਥਰਡ ਦੇ ਵਿੱਚ ਕੀ ਆ, ਆਪਾਂ 4 ਜਿਹੜੇ ਸਟਿਚ ਲੈਣੇ ਆ, ਠੀਕ ਹੈ। ਪਹਿਲਾਂ ਆਪਾਂ 2 ਸਟਿਚ ਲਏ, ਯਾਦ ਰੱਖਿਓ, ਫਿਰ ਆਪਾਂ 3 ਸਟਿਚ, ਫਿਰ ਆਪਾਂ 4 ਸਟਿਚ ਲੈਣੇ ਆ, ਠੀਕ ਹੈ। ਹੁਣ ਦੇਖੋ ਆਹ ਵਾਲੀ ਜਿਹੜਾ ਉੱਪਰਲਾ ਸਟਿਚ ਸੀ ਉਹਦੇ ਬਿਲਕੁਲ ਸੈਂਟਰ ਤੋਂ ਲੈ ਕੇ ਆਪਾਂ ਦੂਸਰੇ ਦੇ ਲਗਭਗ ਸੈਂਟਰ ਤੱਕ ਹੀ ਆਪਾਂ ਇੱਕ ਸਟਿਚ ਲੈ ਆਉਣਾ, ਠੀਕ ਹੈ। Then ਆਪਾਂ ਅਗਲਿਆਂ ਦੀ ਤੁਹਾਨੂੰ ਲਗਾ ਕੇ ਦੱਸਾਂਗੇ ਨਿਸ਼ਾਨ। ਪਹਿਲਾਂ ਆਪਾਂ ਇਹ ਬਣਾ ਲਈਏ, ਠੀਕ ਹੈ, ਸੇਮ ਹੀ ਕਰਨਾ, ਠੀਕ ਹੈ। ਇੱਥੋਂ ਕੱਢ ਲਈ ਆਪਾਂ ਸੂਈ, ਠੀਕ ਹੈ ਜੀ, ਅਤੇ ਇੱਧਰੋਂ ਆਪਾਂ, ਠੀਕ ਹੈ, ਇਹਦੇ ਸੈਂਟਰ ਤੋਂ ਥੋੜ੍ਹਾ ਜਿਹਾ ਉੱਪਰ ਹੈ, ਠੀਕ ਹੈ, ਇੱਦਾਂ ਲੈ ਲੈਣਾ ਇੱਕ ਸਟਿਚ, ਐਵੇਂ ਕਰਕੇ ਇਹ ਵੀ ਆਪਾਂ ਕੰਪਲੀਟ ਕਰ ਲੈਣਾ। ਤੁਸੀਂ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਅਤੇ ਆਪਾਂ ਹੋਰ ਵੀ ਵੀਡੀਓਸ ਜਿਹੜੀਆਂ ਲੈ ਕੇ ਆਵਾਂਗੇ। ਤੁਹਾਨੂੰ ਹੈਂਡ ਐਮਬਰਾਇਡਰੀ ਦੇ ਵਿੱਚ ਜੋ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਤੁਸੀਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਅਤੇ ਆਪਾਂ ਉਸ ਦੇ ਰਿਲੇਟਡ ਹੀ ਵੀਡੀਓ ਬਣਾ ਕੇ ਅਪਲੋਡ ਕਰਾਂਗੇ, ਤਾਂ ਜੋ ਤੁਹਾਡੇ ਜੋ ਵੀ ਡਾਊਟ ਹੋਣ ਉਹ ਕਲੀਅਰ ਹੋ ਜਾਣ, ਠੀਕ ਹੈ ਜੀ। ਹੁਣ ਸੈਕਿੰਡ ਵਾਲਾ ਦੇਖੋ, ਸੈਕਿੰਡ ਟਾਂਕਾ ਸੇਮ ਜਿਵੇਂ ਆਪਾਂ ਸੈਕਿੰਡ ਰਾਊਂਡ ਵੇਲੇ ਬਣਾਇਆ ਸੀ। ਤਾਂ ਇੱਦਾਂ ਚੱਕ ਲੈਣਾ ਆਪਾਂ, ਬਿਲਕੁਲ ਅੰਦਰਲੀ ਸਾਈਡ ਨੀਚੇ ਜਾਏਗੀ ਸੂਈ, ਬਾਹਰਲੀ ਸਾਈਡ ਤੋਂ ਕੱਢ ਲੈਣੀ ਹੈ, ਠੀਕ ਹੈ। ਇੱਦਾਂ ਐਵੇਂ ਬਣਾ ਲੈਣੀ ਹੈ। ਇਸ ਤਰੀਕੇ ਨਾਲ ਇਹਨੂੰ ਵੀ ਰਾਊਂਡ ਨੂੰ ਆਪਾਂ ਪੂਰਾ ਕਰ ਲਾਂਗੇ। ਹਾਂਜੀ, ਹੁਣ ਆਪਾਂ ਥਰਡ ਜਿਹੜਾ ਹੈਗਾ ਸਟਿਚ ਉਹ ਬਣਾਵਾਂਗੇ। ਪਹਿਲਾਂ ਨੂੰ ਸੈਕਿੰਡ ਨੂੰ ਆਪਾਂ ਨੀਚੇ ਲੈ ਗਏ ਸੂਈ ਨੂੰ, ਅਤੇ ਹੁਣ ਆਪਾਂ ਥਰਡ ਜਿਹੜਾ ਹੁਣ ਆਪਣਾ ਜਿੰਨੀ ਵੀ ਸਪੇਸ ਰਹੇਗੀ ਉਹਨਾਂ ਦਾ ਆਪਾਂ ਇਕੁਅਲ ਡਿਸਟੈਂਸ ਦੇ ਵਿੱਚ ਦੋ ਸਟਿਚ ਲੈ ਲੈਣੇ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਕ ਆਪਣਾ ਇਹ ਹੋ ਜਾਊਗਾ, then ਤੀਸਰਾ, ਠੀਕ ਆ, ਸੋਰੀ ਫੋਰਥ, ਠੀਕ ਆ। ਇਹ ਆਪਾਂ ਨਾਲ ਨਾਲ ਹੀ ਮਤਲਬ ਸ਼ੁਰੂ ਕਰਨਾ, ਜਦੋਂ ਆਪਾਂ ਨੈਕਸਟ ਸਟਿਚ ਸ਼ੁਰੂ ਕਰਨਾ ਨਾਲ ਨਾਲ ਹੀ ਕਰਨਾ, ਤਾਂ ਜੋ ਇਹਦੀ ਰਾਊਂਡ ਸ਼ੇਪ ਹੀ ਬਣੇ, ਠੀਕ ਹੈ। ਦੇਖੋ ਥਰਡ ਹੋ ਗਿਆ, ਹੁਣ ਆਪਾਂ ਫੋਰਥ ਹੈ ਜਿਹੜਾ ਉਸ ਨੂੰ ਕੰਪਲੀਟ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਫੋਰਥ ਜਿਹੜਾ ਟਾਂਕਾ ਉਹ ਲੈ ਲੈਣਾ, ਦੇਖੋ ਇਸ ਤਰੀਕੇ ਨਾਲ, ਅਤੇ ਇਹ ਆਪਣਾ ਜਿਹੜਾ ਰਾਊਂਡ ਸੈਕਿੰਡ ਸਰਕਲ ਆ ਉਹ ਬਣ ਜਾਏਗਾ, ਠੀਕ ਹੈ। ਇਹ ਆਪਾਂ ਜਿੰਨਾ ਆਪਾਂ ਵੱਡਾ ਸਟਿਚ ਲੈਂਦੇ ਹਾਂ ਉਨਾ ਜ਼ਿਆਦਾ ਵਾਰ ਆਪਾਂ ਇਹਨੂੰ ਲਪੇਟਣਾ ਹੁੰਦਾ, ਠੀਕ ਹੈ। ਅਤੇ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਜਿਵੇਂ ਆਪਾਂ ਫਸਟ ਦੋ ਜਿਹੜੀਆਂ ਹੈਗੀਆਂ ਵਿੱਚ ਸਟਿਚ ਪਾਏ ਸੀ, ਉੱਥੇ ਆਪਾਂ 10 ਤੋਂ 12 ਵਾਰ ਲਪੇਟਿਆ ਸੀ। Then ਆਪਾਂ ਜਦੋਂ 3 ਲਾਈਨਸ ਬਣਾਈਆਂ, ਠੀਕ ਹੈ, ਰਾਊਂਡ ਦੇ ਵਿੱਚ 3 ਬਣਾਏ ਆ, ਤਾਂ ਉਦੋਂ ਆਪਾਂ 15 ਤੋਂ 17 ਤੱਕ ਲਪੇਟਿਆ ਸੀ, ਅਤੇ ਹੁਣ ਵੀ ਆਪਾਂ ਸੇਮ 15 ਤੋਂ 17 ਵਾਰ ਹੀ ਲਪੇਟਿਆ, ਠੀਕ ਹੈ। ਹੁਣ ਆਪਾਂ ਲਾਸਟ ਜਿਹੜਾ ਰਾਊਂਡ ਆ, ਫੋਰਥ ਰਾਊਂਡ, ਉਹ ਬਣਾਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣਾ ਇੱਕ ਸਟਿਚ ਆ ਉਹਦੇ ਸੈਂਟਰ 'ਚੋਂ, ਠੀਕ ਹੈ, ਇੱਕ ਸਟਿਚ ਲਵਾਂਗੇ ਆਪਾਂ, ਬਿਲਕੁਲ ਸੈਂਟਰ ਤੋਂ ਸਟਾਰਟ ਕਰਨਾ, ਜਿਵੇਂ ਤੁਹਾਨੂੰ ਮੈਂ ਨਿਸ਼ਾਨੀ ਲਗਾਈ ਸੀ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਸਰਕਲ ਪਹਿਲਾਂ ਡਰੋ ਕੀਤਾ ਹੋਇਆ ਅਤੇ ਉਹਦੇ ਆਸ-ਪਾਸ ਬਿਲਕੁਲ ਸੇਮ ਹੀ ਡਿਸਟੈਂਸ ਰਹਿ ਗਿਆ, ਠੀਕ ਹੈ, ਰਾਊਂਡ ਸ਼ੇਪ ਦੇ ਵਿੱਚ। ਤਾਂ ਇੱਥੋਂ ਆਪਾਂ ਦੇਖੋ ਇੱਦਾਂ ਸਟਾਰਟ ਕਰ ਲੈਣਾ, ਠੀਕ ਹੈ, ਸੈਂਟਰ 'ਚੋਂ ਸਟਾਰਟ ਕਰਕੇ, ਠੀਕ ਹੈ, ਜਿਹੜੀ ਆਪਾਂ ਨੇ ਪਹਿਲਾਂ ਵਾਲਾ ਸਟਿਚ ਹੈ ਉਹਦੇ ਬਿਲਕੁਲ ਸੈਂਟਰ 'ਚੋਂ, ਸੇਧ 'ਚੋਂ ਉੱਦਾਂ ਆਪਾਂ ਸਟਾਰਟ ਕਰਨਾ। Then ਦੂਸਰੇ ਦੇ ਜਿਹੜਾ ਹੈਗਾ ਅੱਧ ਤੋਂ ਥੋੜ੍ਹਾ ਜਿਹਾ ਉੱਪਰ, ਠੀਕ ਹੈ, ਇਸ ਤਰੀਕੇ ਨਾਲ ਇੱਕ ਸਟਿਚ ਬਣ ਗਿਆ। ਇਹਦੇ ਆਪਾਂ ਲਾਸਟ ਰਾਊਂਡ ਦੇ ਜਿਹੜੇ 20 ਟਾਈਮ ਆ ਜਿਹੜਾ ਇਹਨੂੰ ਆਪਾਂ ਉੱਪਰ ਲਪੇਟਿਆ, ਠੀਕ ਹੈ। ਹੁਣ ਦੇਖੋ ਇਹਦਾ ਜਿਹੜੇ ਇਹ ਵਾਲੀ ਲਾਈਨ ਹੈ ਇਹਦੇ ਸੈਂਟਰ 'ਚੋਂ ਥੋੜ੍ਹਾ ਜਿਹਾ ਨੀਚੇ, ਠੀਕ ਹੈ, ਬਿਲਕੁਲ ਸੈਂਟਰ ਤੋਂ ਨਹੀਂ, ਸੈਂਟਰ ਤੋਂ ਥੋੜ੍ਹਾ ਜਿਹਾ ਨੀਚੇ ਕਰਕੇ ਆਪਾਂ ਸੂਈ ਨੂੰ ਕੱਢਣਾ ਇੱਦਾਂ, ਠੀਕ ਹੈ।
ਤਾਂ ਇਸ ਤਰੀਕੇ ਨਾਲ ਸੇਮ ਹੀ ਜਿੰਨਾ ਕੁ ਆਪਾਂ ਪਹਿਲਾਂ ਕੱਪੜਾ ਸੂਈ ਦੇ ਉੱਪਰ ਚੱਕਿਆ ਸੀ, ਉੱਦਾਂ ਹੀ ਚੱਕਣਾ। ਅਤੇ ਹੁਣ ਆਪਾਂ ਤੁਸੀਂ ਦੇਖੋ, ਪਹਿਲਾਂ ਆਪਾਂ ਜਿਹੜਾ ਕੱਢਿਆ ਉਹ ਬਿਲਕੁਲ ਲਾਈਨ ਦੇ ਉੱਪਰੋਂ ਕੱਢੀ ਹੈ ਸੂਈ, ਠੀਕ ਹੈ। ਤਾਂ ਹੁਣ ਜਿਹੜਾ ਆਪਾਂ ਦੂਸਰੀ ਸਾਈਡ ਤੋਂ, ਠੀਕ ਹੈ, ਲੈ ਕੇ ਗਏ ਹਾਂ ਸੂਈ, ਤਾਂ ਉਹ ਆਪਾਂ ਰਾਊਂਡ ਜਿਹੜਾ ਆਪਣਾ ਸਰਕਲ ਆਪਾਂ ਡਰੋ ਕੀਤਾ ਉਹ ਲਾਈਨ ਦੇ ਅੰਦਰ, ਠੀਕ ਹੈ, ਉੱਥੋਂ ਟਾਂਕਾ ਲੈਣਾ, ਠੀਕ ਹੈ, ਤਾਂ ਜੋ ਉਹ ਵਿੱਚ ਨੂੰ ਆਪਣਾ ਜਿਹੜਾ ਡੰਡੀ ਜਾਵੇ ਜੋ ਆਪਾਂ ਸਟਿਚ ਬਣਾ ਰਹੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਇੱਧਰ ਵਿੱਚ ਚੱਲ ਗਈ, ਠੀਕ ਹੈ। ਇੱਧਰ ਇਸ ਤਰੀਕੇ ਨਾਲ ਥੋੜ੍ਹੇ ਜਿਹੇ ਆਪਣਾ ਡਿਸਟੈਂਸ ਬਚਿਆ ਲਾਈਨ ਤੋਂ, ਹੈ ਨਾ, ਤੁਸੀਂ ਦੇਖ ਸਕਦੇ ਹੋ। Then next ਵੀ ਆਪਾਂ ਸੈਂਟਰ ਤੋਂ ਥੋੜ੍ਹਾ ਜਿਹਾ ਨੀਚੇ ਸੂਈ ਕੱਢਣੀ ਹੈ ਇੱਦਾਂ ਇਸ ਲਾਈਨ ਦੇ ਸਟਿਚ ਦੇ। Then ਸੂਈ ਆਪਾਂ ਕਿੱਥੋਂ ਕੱਢਣੀ ਹੈ? ਜਿੱਥੇ ਆਪਣੀ ਲਾਈਨ ਹੈ, ਠੀਕ ਹੈ, ਲਾਈਨ ਦੇ ਉੱਪਰੋਂ ਹੀ ਕੱਢਣੀ ਹੈ। ਤਾਂ ਇੱਧਰੋਂ ਜਦੋਂ ਆਪਾਂ ਸੈਕਿੰਡ ਟਾਈਮ ਸੂਈ ਆਪਾਂ ਕੱਢਣੀ ਹੈ, ਦੇਖੋ ਇੱਧਰੋਂ ਲੈ ਕੇ ਗਏ ਹਾਂ, ਤਾਂ ਉਹ ਲਾਈਨ ਤੋਂ ਵਿਚਲੀ ਸਾਈਡ, ਠੀਕ ਹੈ। ਬਾਹਰ ਆਪਾਂ ਲਾਈਨ ਦੇ ਉੱਪਰ ਨੇ ਇੱਕ ਵਾਰੀ ਲਾਈਨ ਤੋਂ ਕੱਢਣੀ ਆ, ਦੂਸਰੀ ਵਾਰ ਲਾਈਨ ਤੋਂ ਥੋੜ੍ਹੀ ਜਿਹੀ ਅੰਦਰ, ਠੀਕ ਹੈ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਠੀਕ ਹੈ, ਤਾਂ ਤੁਹਾਨੂੰ ਵਧੀਆ ਸਮਝ ਆ ਰਿਹਾ ਹੋਊਗਾ, ਉਮੀਦ ਕਰਦੀ ਹਾਂ। ਤਾਂ ਇਹ ਆਪਣਾ ਹੁਣ ਜਿਹੜਾ ਲਾਸਟ ਸਟਿਚ ਹੈ, ਇਹਨੂੰ ਆਪਾਂ ਜਿਹੜਾ ਆਪਣਾ ਪਹਿਲਾ ਸਟਿਚ ਬਣਾਇਆ ਸੀ ਉਹਦੇ ਬਿਲਕੁਲ ਅੰਦਰੋਂ ਦੀ ਸੂਈ ਨੂੰ ਲੈ ਕੇ ਉੱਥੋਂ ਆਪਾਂ ਉੱਪਰੋਂ ਕੱਢਣਾ, ਠੀਕ ਹੈ, ਇੱਦਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਣੇ ਰਾਊਂਡ ਫਲਾਰ ਦੀ ਫਿਨਿਸ਼ਿੰਗ ਹੋਏਗੀ ਇੱਦਾਂ, ਠੀਕ ਹੈ। ਲਾਸਟ ਵਾਲਾ ਸਟਿਚ ਵੀ ਤੁਸੀਂ ਧਿਆਨ ਰੱਖਣਾ, ਜਦੋਂ ਲਾਸਟ ਵਾਲਾ ਸਟਿਚ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ, ਠੀਕ ਹੈ, ਇਹਦੇ ਨਾਲ ਹੀ ਆਪਣੀ ਫਿਨਿਸ਼ਿੰਗ ਪੂਰੀ ਹੋਏਗੀ। ਤੇ ਇੱਥੋਂ ਹੀ ਆਪਾਂ ਜਿਹੜੀ ਹੈਗੀ ਸੂਈ ਨੀਚੇ ਲੈ ਕੇ ਜਾਣੀ ਹੈ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਰਾਊਂਡ ਸ਼ੇਪ ਬਣੀ ਆਪਣੇ ਫਲਾਰ ਦੀ, ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਰਾਊਂਡ ਬਣਾ ਸਕਦੇ ਹੋ। ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਕਿੱਦਾਂ ਦੀ ਵੀਡੀਓ ਲੱਗੀ। ਹੋਰ ਵੀਡੀਓਜ਼ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਅਤੇ ਬੈਲ ਆਈਕਨ ਹੈ ਜਿਹੜਾ ਉਹਨੂੰ ਕਲਿੱਕ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। So thank you so much for watching.